ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਮਿਊਟੇਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚ।
ਨੂੰ ਗ੍ਰਿਫਤਾਰ ਕੀਤਾ, ਕਿੰਨੇ ਪੈਸਿਆਂ ਦਾ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਮਿਊਟੇਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਅਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚ।
ਜੀ, ਠੀਕ।
ਹਾਂਜੀ,
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਤੋਂ।
ਕੰਪ ਨਹੀਂ ਕੰਪ
ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ।
F I R.
ਹਾਂਜੀ, ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਮਿਊਟੇਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚ।
ਨੂੰ ਗ੍ਰਿਫਤਾਰ ਕੀਤਾ, ਕਿੰਨੇ ਪੈਸਿਆਂ ਦਾ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ, ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਅਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੋਭਨ, ਇਹ ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ, ਠੀਕ।
ਹਾਂਜੀ,
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਹੀ।
ਕੰਪ ਨਹੀਂ, ਕੰਪ
ਤੋਂ ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦ- ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਜੀ।
F I R.
ਹਾਂਜੀ।